ਸਿਟੀ ਬਣਦੀ ਆ ਜਿਹੜਾ ਕਿ ਜਿਹੜਾ ਕਿ ਹਰਪ੍ਰੀਤ ਸਿੰਘ ਆ, ਇਹ ਜਿਹੜਾ ਨਾਮ ਆ ਕਾਂਸਟੇਬਲ ਆ, ਜਿਹਨੇ ਕਿ ਮਾਲਖਾਨੇ ਦੇ ਵਿੱਚੋਂ ਹੀ ਜਿਹੜਾ ਰੁਪਈਏ ਚੋਰੀ ਕਰ ਲਿਆ, ਜਿਹੜਾ ਹੁਣ ਇਹਨੂੰ ਰਿਮਾਂਡ ਤੇ ਲੈਤਾ ਗਾ। ਤੇ ਇਹਦੇ ਵਿੱਚ ਹੋਰ ਕੌਣ-ਕੌਣ ਸ਼ਾਮਲ ਨੇ, ਕਿ ਇਕੱਲੇ ਹੀ ਸ਼ਾਮਲ ਸੀ ਜਾਂ ਫਿਰ ਹੋਰ ਵੀ ਜਿਹੜਾ ਹਿੱਸਾ ਪੱਤੀ ਲੈਂਦੇ ਸੀ? ਤੇ ਇਸ ਖਬਰ ਨੂੰ ਵੱਧ ਤੋਂ ਵੱਧ। ਖਬਰ ਆ ਜਿਹੜੀ ਬਰਨਾਲੇ ਤੋਂ ਆ। ਬਰਨਾਲਾ ਜਿਹੜਾ ਕਿ ਪੁਲਿਸ ਦੇ ਵਿੱਚ ਹੀ ਇੱਕ ਜਿਹੜਾ ਕਾਲੀ ਭੇਡ ਬੈਠੀ ਸੀ, ਉਹਨੇ ਆਪਣੇ ਹੀ ਜਿਹੜਾ ਪੁਲਿਸ ਦੇ ਜਿਹੜਾ ਮਾਲਖਾਨਾ ਹੁੰਦਾ ਉਹਦੇ ਵਿੱਚ ਹੀ ਚੋਰੀ ਜਿਹੜਾ ਨਗਦੀ ਕਰ ਲਏ ਸੀ ਰੁਪਈਏ। ਇਹ ਤੁਹਾਨੂੰ ਵੱਡੀ ਖਬਰ ਦੱਸਦੇ ਆ ਕਿ ਬਰਨਾਲਾ ਤੋਂ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਬਰਨਾਲਾ ਥਾਣੇ ਦੇ ਵਿੱਚ ਇੱਕ ਕਾਂਸਟੇਬਲ ਸੀ, ਉਹਨੇ ਆਪਣੇ ਹੀ ਮਾਲਖਾਨੇ ਦੇ ਵਿੱਚੋਂ ਚੋਰੀ ਕਰਨ ਦੇ ਆਰੋਪ ਦੇ ਵਿੱਚ ਅੱਜ ਪੁਲਿਸ ਨੇ ਉਹਨੂੰ ਗ੍ਰਿਫਤਾਰ ਕਰ ਲਿਆ। ਤੁਹਾਨੂੰ ਸਾਰੀ ਗੱਲਬਾਤ ਦੱਸਦੇ ਆ। ਪਹਿਲਾਂ ਤੁਹਾਨੂੰ ਡੀਐਸਪੀ ਦਾ ਬਿਆਨ ਸੁਣਾ ਦਈਏ, ਤਾਂ ਫਿਰ ਜੇਕਰ ਇਹਨਾਂ ਨੂੰ ਕਾਲੀਆਂ ਭੇਡਾਂ ਨਾ ਕਹੀਏ ਤਾਂ ਹੋਰ ਕੀ ਕਹੀਏ? ਕਹਿੰਦੇ ਹੁੰਦੇ ਆ ਕਿ ਇੱਕ ਘਰ ਤਾਂ ਡੈਣ ਵੀ ਛੱਡ ਦਿੰਦੀ ਆ, ਪਰ ਤਾਂ ਕਹਿੰਦੇ ਹੁੰਦੇ ਜਦੋਂ ਬਾੜ ਹੀ ਖੇਤ ਨੂੰ ਖਾਣ ਲੱਗ ਜੇ ਤਾਂ ਬਚਾਉਣ ਵਾਲਾ ਕੌਣ ਆ? ਅੱਜ ਇਹ ਹਾਲ ਪੰਜਾਬ ਦੇ ਵਿੱਚ ਪੁਲਿਸ ਦਾ ਜਿਹੜਾ ਅਕਸ ਵਿਗਾੜਨ ਦੇ ਵਿੱਚ ਮੋਹਰੀ ਨੇ ਇਹ ਲੋਕ। ਇਹ ਕੌਣ ਉਹ ਭਰਤੀ ਕੀਤੇ ਹੋਏ ਨੇ? ਇਹ ਦੱਸਿਆ ਜਾ ਰਿਹਾ ਕਿ model police station city one ਬਰਨਾਲੇ ਦਾ ਜਿਹੜਾ ਇਹ ਕਾਂਸਟੇਬਲ ਆ, ਇਹਨੂੰ ਹੁਣ ਪੁਲਿਸ ਨੇ ਜਿਹੜਾ ਗ੍ਰਿਫਤਾਰ ਕਰ ਲਿਆ। ਅੱਠ ਸਾਲਾਂ ਤੋਂ ਕਰੀਬ ਆ ਜਿਹੜੀ ਇਹ ਨੌਕਰੀ ਕਰਦਾ ਆ ਰਿਹਾ ਸੀ। ਮੈਨੂੰ ਲੱਗਦਾ ਕਿ ਇਹਦਾ ਤਨਖਾਹ ਦੇ ਨਾਲ ਢਿੱਡ ਨਹੀਂ ਭਰਿਆ ਹੋਣਾ। ਇਹਨੇ ਆਖਿਆ ਕਿ ਚਲੋ ਹੁਣ ਇੱਧਰ ਹੀ ਗੱਫਾ ਲਾ ਲੈਂਦੇ ਆ। ਇਹੋ ਜਿਹਾ ਹਾਲ ਹੋਇਆ ਪਿਆ ਗਾ ਪੁਲਿਸ ਦਾ, ਫਿਰ ਤੁਸੀਂ ਹੁਣ ਕੀ ਕਹੋਗੇ? ਤੇ ਇਹ ਹਾਲ ਅੱਜ ਪੰਜਾਬ ਦੇ ਵਿੱਚ ਆ, ਕਾਲੀਆਂ ਭੇਡਾਂ ਜਾਂ ਭੇਡੂ ਜਿਹੜੇ ਬੜੇ ਬੜੇ, ਉਹ ਵਿਜੀਲੈਂਸ ਫੜ ਰਹੀ ਆ, ਸੀਬੀਆਈ ਫੜ ਰਹੀ ਆ, ਤੇ ਲਗਾਤਾਰ ਜਿਹੜੇ ਮਾਮਲੇ ਆ, ਮੁਕੱਦਮੇ ਆ, ਅਪਰਾਧਿਕ ਮਾਮਲਿਆਂ ਦੇ ਵਿੱਚ ਵੀ ਇਹਨਾਂ ਦਾ ਹੱਥ ਆ, ਪਰ ਉਹਨਾਂ ਨੂੰ ਪੁਲਿਸ ਬਚਾਉਂਦੀ ਆ, ਬਚਾ ਰਹੀ ਆ ਇਹਨਾਂ ਨੂੰ। ਬੜੇ ਬੜੇ ਅਪਰਾਧਿਕ ਮਾਮਲਿਆਂ ਦੇ ਵਿੱਚ ਇਹਨਾਂ ਲੋਕਾਂ ਦਾ ਹੱਥ ਆ। ਪੰਜਾਬ ਦੇ ਵਿੱਚ ਲਗਾਤਾਰ ਕਰੀਬ ਜੇ ਆਪਾਂ ਦੇਖੀਏ, ਬਾਹਲਾ ਪਿੱਛੇ ਨਾ ਜਾਈਏ, ਤਿੰਨ ਚਾਰ ਸਾਲ ਪਿੱਛੇ ਹੀ ਵਗ ਜਾਈਏ, ਉਸ ਤੋਂ ਲੈ ਕੇ ਕਿ ਹੁਣ ਤੱਕ ਪੁਲਿਸ ਦੇ ਵਿੱਚ ਕੀ ਕੁਝ ਹੋ ਰਿਹਾ ਗਾ। ਅਨੇਕਾਂ ਵਾਰਦਾਤਾਂ, ਅਨੇਕਾਂ ਕੁੱਟਮਾਰ ਦੇ ਮਾਮਲੇ, ਕਰਨ ਬਾਠ ਦਾ ਮਾਮਲਾ, ਅਨੇਕਾਂ ਝੂਠੇ ਐਨਕਾਊਂਟਰ, ਫੇਕ ਐਨਕਾਊਂਟਰ, ਤੇ ਕਿਤੇ ਕੋਈ ਫਲਾਨਾ ਆਂਡਾ ਚੋਰੀ ਕਰਦਾ ਫੜਿਆ ਜਾਂਦਾ, ਕਦੇ ਕੋਈ ਅਮਰੂਦ ਚੋਰੀ ਕਰਦਾ ਫੜਿਆ ਜਾਂਦਾ, ਕਦੇ ਧਮਕਾ ਚੋਰੀ ਕਰਦਾ ਫੜਿਆ ਜਾਂਦਾ। ਪਤੰਦਰ ਨੇ ਆਪਣੇ ਘਰ ਵਿੱਚ ਹੀ ਸੰਨ੍ਹ ਲਾ ਲਿਆ। ਇਹਨੇ ਆਖਿਆ ਕਿ ਇਹਦਾ ਕੰਮ ਨੇੜੇ ਹੀ ਸਰਜੂ ਆ, ਦੂਰ ਜਾਣ ਦੀ ਲੋੜ ਨਹੀਂ। ਪਹਿਲਾਂ ਤੁਹਾਨੂੰ ਡੀਐਸਪੀ ਦਾ ਬਿਆਨ ਸੁਣਾ ਦਈਏ ਫਿਰ ਅੱਗੇ ਗੱਲਬਾਤ ਕਰਦੇ ਹਾਂ, ਇਹ ਕਾਂਸਟੇਬਲ ਕਿੱਥੋਂ ਦਾ ਸੀ, ਕਿੱਥੋਂ ਦਾ ਰਹਿਣ ਵਾਲਾ ਸੀ।
ਇੱਕ ਅੱਠ ਦੋ ਹਜ਼ਾਰ ਪੱਚੀ ਨੂੰ ਇੱਕ ਥਾਣੇ ਸਿਟੀ ਬਰਨਾਲਾ ਵਿੱਚ ਇੱਕ ਐਫ ਆਈ ਆਰ ਦਰਜ ਹੋਈ ਸੀ, ਜਿਹਦੇ ਵਿੱਚ ਕਿ ਸਾਡੇ ਇੱਥੇ ਥਾਣਾ ਸਿਟੀ ਬਰਨਾਲਾ 'ਚ ਸੀ ਸੀ ਟੀ ਐਨ ਐਸ ਦੇ ਉੱਤੇ ਇੱਕ ਤੈਨਾਤ ਸੀ ਕਾਂਸਟੇਬਲ ਹਰਪ੍ਰੀਤ ਸਿੰਘ। ਇਹਦੇ ਵੱਲੋਂ ਥਾਣੇ ਦੇ ਮਾਲ ਮੁਕੱਦਮੇ ਦੇ ਵਿੱਚ ਕੁਝ ਕੈਸ਼ ਵਗੈਰਾ ਜਿਹੜਾ ਚੋਰੀ ਕੀਤਾ ਗਿਆ ਸੀ, ਤੇ ਜਦੋਂ ਉਹ- ਉਹਦੇ ਵਿੱਚ ਕੁਝ ਖਾਮੀਆਂ ਪਾਈਆਂ ਗਈਆਂ ਤਾਂ ਜਦੋਂ ਅਸੀਂ ਚੈਕਿੰਗ ਸਟਾਰਟ ਕੀਤੀ ਤਾਂ ਇਹ ਆਪਣੀ ਡਿਊਟੀ ਤੋਂ ਜਿਹੜਾ ਫਰਾਰ ਹੋ ਗਿਆ ਸੀ, ਐਬਸੈਂਟ ਹੋ ਗਿਆ ਸੀ। ਸੋ ਅ, ਉਹਦੀ ਜਿਹੜੀ ਸ਼ਮੂਲੀਅਤ ਨੂੰ ਦੇਖਦੇ ਹੋਏ ਐਫ ਆਈ ਆਰ ਨੰਬਰ ਤਿੰਨ ਸੌ ਛਿਆਲੀ ਮਿਤੀ ਇੱਕ ਅੱਠ ਦੋ ਹਜ਼ਾਰ ਪੱਚੀ ਅਧੀਨ ਧਾਰਾ ਤਿੰਨ ਸੌ ਇਕੱਤੀ ਚਾਰ ਤੇ ਤਿੰਨ ਸੌ ਛੇ ਬੀ ਐਨ ਐਸ ਥਾਣਾ ਸਿਟੀ ਬਰਨਾਲਾ ਦਰਜ ਕਰ ਲਈ ਗਈ ਸੀ, ਤੇ ਉਦੋਂ ਤੋਂ ਹੀ ਇਹ ਫਰਾਰ ਚੱਲਿਆ ਆ ਰਿਹਾ ਸੀ, ਤੇ ਹੁਣ ਇਹਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਇਹਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਿਆ ਗਿਆ ਚੌਦਾਂ ਤਰੀਕ ਤੱਕ।
ਵੇਖ ਲਓ ਕਿ ਪੁਲਿਸ ਤੋਂ ਹੁਣ ਕੀ ਤੁਸੀਂ ਜਿਹਦਾ ਸਹਾਰਾ ਲੈਂਦੇ ਹੋ ਕਿ ਰਾਖੀ ਕਰੂਗੀ, ਇਹ ਰਾਖੀ ਕਰੂਗੀ ਕਿ ਆਮ ਪਬਲਿਕ ਦੀ ਰਾਖੀ ਕਰਨਗੇ ਇਹ? ਪਰ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਜਦੋਂ ਚੋਰ ਹੀ ਆਪਣੇ ਜਿਹੜੇ ਘਰ ਨੂੰ ਚੋਰੀ ਕਰਨ ਲੱਗ ਪੈਣ ਤਾਂ ਦੂਸਰਿਆਂ ਦੀ ਰਾਖੀ ਕਿੱਥੋਂ ਜਿਹੜਾ ਕਰਨਗੇ, ਦੂਸਰਿਆਂ ਦੀ ਕਿੱਥੋਂ ਰਾਖੀ ਕਰਨਗੇ? ਤੇ ਜਦੋਂ ਆਪ ਦੀ ਮਾਲ ਮਹਿਕਮੇ ਮਹਿਕਮੇ ਦੇ ਵਿੱਚ ਵੱਡੇ ਘਪਲੇਬਾਜ਼ੀ ਜਿਹੜਾ ਸਰੇਆਮ ਜਿਹੜਾ ਫੜਿਆ ਗਿਆ ਰੁਪਈਏ ਚੁੱਕਦਾ, ਤੇ ਉਹ 'ਤੇ ਮਾਮਲਾ ਦਰਜ ਕਰ ਲਿਆ, ਹੁਣ ਰਿਮਾਂਡ ਲੈ ਲਿਆ, ਪਹਿਲਾਂ ਫ- ਫਰਾਰ ਸੀ। ਬੜੇ ਇੱਥੇ ਦੁੱਖ ਦੀ ਗੱਲ ਵੀ ਆ ਕਿ ਕਾਰਨ ਕੀ ਆ, ਪੁਲਿਸ ਨੇ ਕਲੀਅਰ ਨਹੀਂ ਦੱਸਿਆ ਕਿ ਇਹ ਨੌਜਵਾਨ ਨਸ਼ੇ ਦਾ ਆਦੀ ਸੀ ਜਾਂ ਫਿਰ ਚੋਰੀ ਇਹਨੇ ਕਿਉਂ ਰੁਪਈਏ ਕੀਤੇ, ਕੀ ਗੱਲ ਕੀ, ਇਹਦੀ ਤਨਖਾਹ ਘੱਟ ਸੀ ਜਾਂ ਫਿਰ ਇਹਦਾ ਕਿ ਪਿਛੋਕੜ ਇਹੋ ਜਿਹਾ ਸੀ। ਆਪਾਂ ਕਹਿ ਦਈਏ ਕਿ ਪਹਿਲਾਂ ਤੋਂ ਹੀ ਜਿਹੜਾ ਭਰਤੀ ਹੋਣ ਤੋਂ ਪਹਿਲਾਂ ਇਹ ਵੱਡੇ ਸਵਾਲ ਖੜੇ ਕਰਦਾ। ਦੇਖੋ, ਜੇਕਰ ਇਹੋ ਜਿਹੇ ਮਹਿਕਮਿਆਂ ਦੇ ਵਿੱਚ ਇਹੋ ਜਿਹੇ ਮੁਲਾਜ਼ਮ ਹੋਣਗੇ, ਅੱਜ ਤਾਂ ਇਹਨਾਂ ਨੇ ਰੁਪਈਏ ਦੀ ਚੋਰੀ ਕੀਤੀ ਆ, ਕੱਲ ਨੂੰ ਕਿਤੇ ਕੋਈ ਹਥਿਆਰ ਚੋਰੀ ਕਰਕੇ ਕਿਤੇ ਹੋਰ ਧਰ ਕੇ ਜਿਹੜਾ ਕਿਸੇ ਦਾ ਹੋਰ ਨਾਂ ਲਾ ਦੂ, ਪਤਾ ਨਹੀਂ ਕਿਸੇ ਦੇ ਕਿੰਨੇ ਘਰ ਪੜਦਾ। ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹੜੀਆਂ ਆ ਕਾਲੀਆਂ ਭੇਡਾਂ ਨੇ ਪੁਲਿਸ ਦੇ ਵਿੱਚ ਬੈਠੀਆਂ ਨੇ, ਜਿਹੜਾ ਕਿ ਪੁਲਿਸ ਦਾ ਲਗਾਤਾਰ ਅਕਸ ਖਰਾਬ ਕਰ ਰਹੀਆਂ ਨੇ। ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਦੀ ਪਛਾਣ ਕੀਤੀ ਜਾਵੇ ਕਿ ਕਿਹੜੇ ਕਿਹੜੇ ਕਿੱਥੋਂ ਦੇ ਜਿਹੜੇ ਮੁਲਾਜ਼ਮ ਆ। ਕਈ ਮੁਲਾਜ਼ਮਾਂ ਜਿਹੜੇ ਬਹੁਤੇ ਸਾਰੇ ਮੁਲਾਜ਼ਮਾਂ ਜਿਹੜੇ ਚਿੱਟੇ ਦੀ ਭੇਟ ਚੜ ਚੁੱਕੇ ਆ, ਚਿੱਟਾ ਦਾ ਆਦੀ ਬਣ ਚੁੱਕੇ ਆ। ਕੋਈ ਗੋਲੀਆਂ ਖਾਂਦਾ, ਕੋਈ ਭੁੱਕੀ ਖਾਂਦਾ, ਕੋਈ ਅਫੀਮ ਖਾਂਦਾ। ਪੁਲਿਸ ਦੇ ਵਿੱਚ ਬਹੁਤੀਆਂ ਇਹ ਕਾਲੀਆਂ ਇਹੋ ਜਿਹੀਆਂ ਭੇਡਾਂ ਨੇ। ਤੇ ਆਹ ਹਾਲ ਆ, ਦੇਖੋ, ਇਹ ਬਰਨਾਲੇ ਦੀ ਖਬਰ ਆ, ਸਿਟੀ ਬਣਦੀ ਆ ਜਿਹੜਾ ਕਿ ਜਿਹੜਾ ਕਿ ਹਰਪ੍ਰੀਤ ਸਿੰਘ ਆ, ਇਹ ਜਿਹੜਾ ਨਾਮ ਆ ਕਾਂਸਟੇਬਲ ਆ, ਜਿਹਨੇ ਕਿ ਮਾਲਖਾਨੇ ਦੇ ਵਿੱਚੋਂ ਹੀ ਜਿਹੜਾ ਰੁਪਈਏ ਚੋਰੀ ਕਰ ਲਿਆ, ਜਿਹੜਾ ਹੁਣ ਇਹਨੂੰ ਰਿਮਾਂਡ ਤੇ ਲੈਤਾ ਗਾ। ਤੇ ਇਹਦੇ ਵਿੱਚ ਹੋਰ ਕੌਣ-ਕੌਣ ਸ਼ਾਮਲ ਨੇ, ਕਿ ਇਕੱਲੇ ਹੀ ਸ਼ਾਮਲ ਸੀ ਜਾਂ ਫਿਰ ਹੋਰ ਵੀ ਜਿਹੜਾ ਹਿੱਸਾ ਪੱਤੀ ਲੈਂਦੇ ਸੀ? ਤੇ ਇਸ ਖਬਰ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਜਦੋਂ ਇਹਨਾਂ ਤੇ ਆਪ ਤੇ ਪੈਂਦੀ ਆ ਨਾ, ਫਿਰ ਇਹਨਾਂ ਨੂੰ ਪਤਾ ਲੱਗਦਾ। ਦੂਸਰੇ ਦੇ ਘਰ ਅੱਗ ਲੱਗੀ ਬਸੰਤਰ ਲੱਗਦੀ ਆ, ਜਦੋਂ ਆਪਣੇ ਘਰ ਦੇ ਵਿੱਚ ਉਹੀ ਅੱਗ ਵੜ ਜਾਵੇ ਤਾਂ ਫਿਰ ਉਹਦਾ ਸੇਕ ਆ ਤੇ ਉਹਦੇ ਸੇਕ ਦੇ ਜ਼ਰੀਏ ਫਿਰ ਕਿੰਨੇ ਲੋਕ ਭੇਟ ਚੜ੍ਹਦੇ ਆ, ਉਦੋਂ ਪਤਾ ਲੱਗਦਾ, ਉਦੋਂ ਦੁੱਖ ਮਹਿਸੂਸ ਹੁੰਦਾ। ਬੰਦਾ ਇੱਕ ਮਾੜਾ ਹੁੰਦਾ ਤੇ ਘਰ ਸਾਰਿਆਂ ਨੂੰ ਜਿਹੜਾ ਲਪੇਟ ਕੇ ਨਾਲ ਹੁਣ ਇਹ ਬੰਦਾ। ਤੇ ਆਪਣੇ ਕਮੈਂਟ ਜ਼ਰੂਰ ਲਿਖ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।